ਹਾਂਜੀ ਹਾਂਜੀ ਮੀਕੇ ਭਾਜੀ, ਕੀ ਹਾਲ, ਠੀਕ ਹੋ?
ਠੀਕ ਠਾਕ ਆ ਭਾਜੀ, ਤੁਸੀਂ ਸੁਣਾਓ ਜੀ?
ਕਿੱਧਰ ਗੋਬਰ 'ਚ ਹੱਥ ਮਾਰੀ ਜਾਂਦੇ ਹੋ?
ਭਾਜੀ, ਇਹ ਗੋਬਰ ਨਹੀਂ ਜੀ, ਇਹ ਤਾਂ ਭਾਜੀ ਸੋਨਾ ਆ, ਸੋਨਾ।
ਹਾਂਜੀ। ਵਾਹ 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 ਕਿਸਾਨ ਦੋਸਤ, ਵਾਕਿਆ ਗੱਲ ਠੀਕ ਆ ਵੀ ਇਹ ਕਿਸਾਨ ਵਾਸਤੇ ਸੋਨਾ ਹੀ ਹੈ।
ਹਾਂਜੀ,
ਅੱਛਾ, ਫਿਰ ਕੋਕੋਪੀਟ ਦੀ ਭਰਾਈ ਹੋ ਰਹੀ ਹੈ ਜੀ?
ਇਹ ਤਾਂ ਹਾਂਜੀ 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 ਭਾਜੀ, ਕੋਕੋ ਪਿਟ ਦੀ।
ਕਿਸ ਚੀਜ਼ ਦੀ ਤਿਆਰੀ ਬਾਈ, ਵੇਲ ਤਿਆਰ ਕਰ ਰਹੇ ਹੋ?
ਇਹ ਭਾਜੀ ਖਰਬੂਜੇ ਦੀ ਵੇਲ ਤਿਆਰ ਕਰ ਰਹੇ ਜੀ।
ਅੱਛਾ, ਵਾਹ ਵਾਹ।
ਹਾਂਜੀ ਹਾਂਜੀ,
ਤੇ ਵੈਰਾਈਟੀ ਫਿਰ ਆਪਣੇ ਵਾਲੀ ਗ੍ਰੀਨਫੀਲਡ ਦੀ?
ਗ੍ਰੀਨ ਫੀਲਡ ਦੀ ਗੋਲਡਨ ਜੁਬਲੀ।
ਲਓ ਜੀ, ਗੋਲਡਨ ਜੁਬਲੀ। ਅੱਛਾ, ਬੀਜ ਵੀ ਕੱਢਿਆ ਸ਼ਾ ਲੱਗੇ ਭਰਨ ਬਿਲਕੁਲ।
ਹਾਂਜੀ ਹਾਂਜੀ ਹਾਂਜੀ,
ਇਹ ਕਿਸਾਨ ਦੋਸਤੋ ਵੈਰਾਈਟੀ ਹੈ ਗੋਲਡਨ ਜੁਬਲੀ ਗ੍ਰੀਨਫੀਲਡ ਦੀ। ਸੀਡ ਕੁਆਲਿਟੀ ਵੀ ਠੀਕ ਲੱਗਦੀ ਮੇਕੇ ਭਾਜੀ। ਹਾਂਜੀ, ਇਹ ਹੁਣੇ ਖੋਲਿਆ ਜੇ?
ਹੁਣੇ ਖੋਲਿਆ ਜੀ।
ਕੋਈ ਫੋਗ ਦੀ ਸ਼ਿਕਾਇਤ ਨਹੀਂ ਸੀਡ ਦੇ ਵਿੱਚ?
ਨਹੀਂ ਜੀ ਨਹੀਂ, ਤੁਸੀਂ ਆਪ ਚੈੱਕ ਕਰ ਲਓ ਜੀ।
ਦਾਣਾ ਵਧੀਆ ਹੈ ਜੀ। ਨਹੀਂ ਨਹੀਂ, ਦਾਣਾ ਤਾਂ ਠੀਕ ਲੱਗਦਾ। ਫਿਰ ਵੇਲ ਭਰਾਈ ਕਰ ਰਹੇ ਹੋ ਬਾਈ ਜੀ, ਟਾਈਮ ਨਾਲ ਆ ਰਹੇ ਹੋ, ਔਰ ਬਹੁਤ ਅੱਛੀ ਗੱਲ ਹੈ, ਜੇ ਟਾਈਮ ਨਾਲ ਆਓਗੇ ਤੇ ਮਾਰਕੀਟ ਦੇ ਵਿੱਚ ਵੀ ਦੋ ਪੈਸੇ ਮਿਲਣ ਦੇ ਚਾਂਸ ਹੁੰਦੇ।
ਹਾਂਜੀ ਹਾਂਜੀ
ਕਿੰਨੀ ਵੇਲ ਭਰ ਭਰਾਈ ਕਰ ਰਹੇ ਹੋ ਬਾਈ ਜੀ?
ਭਾਜੀ, ਇਹ ਇਸ ਵੇਲੇ ਕਿਲੋ ਸੀਡ ਹੈ।
ਅੱਛਾ, ਮੰਨ ਲਓ ਚਾਰ ਤੋਂ ਪੰਜ ਏਕੜ ਲੱਗ ਜਾਂਦੇ ਕਿਲੋ ਨਾਲ ਹੈ।
ਹਾਂਜੀ ਹਾਂਜੀ, ਬੜੇ ਆਰਾਮ ਨਾਲ।
ਠੀਕ ਆ। ਇਹ ਭਾਜੀ ਅਮਰੀਕ ਸਿੰਘ, ਪਿੰਡ ਕਾਹਲਵਾਂ, ਏਰੀਆ ਕਰਤਾਰਪੁਰ, ਡਿਸਟ੍ਰਿਕਟ ਜਲੰਧਰ ਪੈ ਜਾਂਦਾ ਜੀ ਇਹ?
ਹਾਂਜੀ ਹਾਂਜੀ,
ਡਿਸਟ੍ਰਿਕਟ ਜਲੰਧਰ, ਠੀਕ ਆ। ਅਮਰੀਕ ਸਿੰਘ, ਆਪਣੇ ਨਾਲ ਕਿੰਨਾ ਸਮਾਂ ਹੋ ਗਿਆ ਗ੍ਰੀਨਫੀਲਡ ਦੇ ਪ੍ਰੋਡਕਟ ਲਾਉਂਦੇ ਹੋਏ ਤੁਹਾਨੂੰ?
ਆਪਾਂ ਨੂੰ ਹੋਈ ਚੱਲੇ ਜੀ ਦਸ ਗਿਆਰਾਂ ਸਾਲ।
ਦਸ ਗਿਆਰਾਂ ਸਾਲ ਹੋ ਗਏ। ਆਪਾਂ ਪਿੰਡ ਤੁਰੇ ਸੀ ਆਲਮਪੁਰ ਪੱਕਾ ਤੋਂ।
ਆਲਮਪੁਰ ਬੱਕਾ।
ਆਲਮਪੁਰ ਪੱਕਾ ਤੋਂ ਪਹਿਲੇ ਸਾਲ ਤੁਹਾਨੂੰ ਉਦੋਂ ਆਪਾਂ ਵਾਟਰਮੈਲਨ ਲਵਾਇਆ ਸੀ ਆਪਣਾ, ਹਨਾ?
ਹਾਂਜੀ,
ਉਹ ਤੋਂ ਬਾਅਦ ਤੁਸੀਂ ਨਾਲ ਖਰਬੂਜਾ ਲਾਉਣਾ ਸ਼ੁਰੂ। ਇਹ ਖਰਬੂਜਾ ਕਿੰਨੇ ਕੁ ਸਾਲ ਹੁੰਦੇ ਲਾਉਂਦੇ ਆ ਤੁਹਾਨੂੰ?
ਖਰਬੂਜਾ ਲਾਉਂਦੇ ਨੂੰ ਹੋ ਗਏ ਜੀ ਚਾਰ ਪੰਜ ਸਾਲ।
ਓਕੇ, ਗੋਲਡਨ ਜੁਬਲੀ ਵੈਰਾਈਟੀ ਲਾਈ ਪਹਿਲੋਂ, ਹਨਾ ਤੁਸੀਂ? ਹਾਂ, ਉਹ ਕਾਲੇ ਖੇੜੇ ਲਾਈ ਸੀ।
ਹਾਂਜੀ, ਕਾਲੇ ਖੇੜੇ ਸਰਪੰਚ ਦੇ ਲਾਇਆ ਸੀ ਆਪਾਂ।
ਕਿਵੇਂ ਆ ਵੈਰਾਈਟੀ ਇਹ?
ਬਹੁਤ ਵਧੀਆ ਹੈ।
ਆਮ ਦੂਸਰੀਆਂ ਵੈਰਾਈਟੀਆਂ ਤੋਂ ਕੀ ਬਿਹਤਰ ਹੈ ਇਹ 'ਚ?
ਆਮ
ਭਾਜੀ ਆ ਜਾਓ, ਤੁਸੀਂ ਵੀ ਨੇੜੇ ਆ ਜਾਓ। ਇਹ ਭਾਜੀ ਹੁਣਾਂ ਦੇ ਖੇਤ ਆ। ਇਹ ਭਾਜੀ ਹੁਣੀ ਇਹਨਾਂ ਕੋਲ ਠੇਕੇ ਤੇ ਪੈਲੀ ਲੈ ਕੇ ਅਮਰੀਕ ਸਿੰਘ ਜੀ ਕਰਦੇ ਖੇਤੀ ਆਪਣੀ ਸਾਰੀ। ਤੇ ਅਮਰੀਕ ਅ, ਭਾਈ ਤੁਸੀਂ ਦੱਸ ਰਹੇ ਸੀ ਗੋਲਡਨ ਜੁਬਲੀ, ਕੀ ਖਾਸੀਅਤ ਆ ਤੁਹਾਨੂੰ ਦੂਸਰੀ ਵੈਰਾਈਟੀ ਨੇ?
ਗੋਲਡਨ ਜੁਬਲੀ ਦੀ ਇੱਕ ਤਾਂ ਇਹਦੀ ਜਾਲੀ ਜਿਹੜੀ ਹੁੰਦੀ ਆ, ਉਹ ਬਹੁਤ ਸੰਘਣੀ ਹੁੰਦੀ ਆ, ਆਮ ਆਮ ਨਾਲੋਂ ਵਧੀਆ ਹੈਗੀ ਆ।
ਜੀ, ਵਧੀਆ ਜਾਲੀ ਪੈਂਦੇ। ਓਕੇ, ਵਪਾਰੀ ਪਸੰਦ ਕਰਦਾ ਹੈ?
ਵਪਾਰੀ, ਬਾਹਰਲਾ ਵਪਾਰੀ ਇਹਨੂੰ ਜ਼ਿਆਦਾ ਪਸੰਦ ਕਰਦਾ ਆ, ਜਿਹਨੇ ਦੂਰ ਲੈ ਕੇ ਜਾਣਾ ਉਹ ਜ਼ਿਆਦਾ ਪਸੰਦ ਕਰਦਾ।
ਵਪਾਰੀ ਪਸੰਦ ਕਰਦਾ ਹੈ। ਤੇ ਤੜਾਈਆਂ ਕਿੰਨੀਆਂ ਕੁ ਦੇ ਜਾਂਦੀ ਵੈਰਾਈਟੀ ਇਹ?
ਆਈਆਂ ਭਾਈ ਜਦੋਂ ਦੀ ਪੰਜ ਛੇ।
ਪੰਜ ਛੇ ਤੜਾਈਆਂ ਦੇ ਜਾਂਦੀ ਹੱਸ ਕੇ?
ਹਾਂਜੀ, ਬਾਕੀ ਆਪਣੀ ਮਿਹਨਤ ਤੇ।
ਠੀਕ ਹੈ। ਆਹ ਚਲੋ ਮਿਹਨਤ ਤਾਂ ਹੈ ਹੀ ਆ ਜੀ, ਉਹ ਤਾਂ ਹਰ ਬੰਦੇ ਦਾ ਤਜਰਬਾ ਆਪਣਾ, ਮਿਹਨਤ ਮਿਹਨਤ ਤਾਂ ਦੇਖੋ ਜੀ, ਇਹ ਜਿਹੜੀ ਸਬਜ਼ੀ ਦੀ ਖੇਤੀ ਹੈ, ਪਹਿਲੋਂ ਮਿਹਨਤ ਪਹਿਲੋਂ, ਬਾਕੀ ਕੰਮ ਬਾਅਦ 'ਚ।
ਹਾਂਜੀ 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 ਹਾਂਜੀ
ਠੀਕ ਹੈ, ਤੁਸੀਂ ਤਸੱਲੀ ਬਖਸ਼ ਹੋਏ ਵੈਰਾਈਟੀ ਤੋਂ, ਤਾਂ ਹੀ ਜੁੜੇ ਹੋਏ।
ਹਾਂਜੀ ਹਾਂਜੀ ਬਿਲਕੁਲ।
ਔਰ ਐਤਕੀ ਕਿਲੋ ਸੀਡ ਭਰ ਰਿਹਾ ਫਿਰ?
ਕਿਲੋ ਸੀਡ ਭਰ ਰਹੇ ਜੀ।
ਔਰ ਜੇ ਕਿਸੇ ਕਿਸਾਨ ਦੋਸਤ ਨੂੰ ਲੋੜ ਪਵੇ ਵੇਲ ਦੀ, ਜੇ ਕੋਈ ਵੇਲ ਤਿਆਰ ਕਰਾਉਣਾ ਹੋਵੇ, ਕਰ ਦਿਓਗੇ?
ਜੇ ਕਿਸੇ ਨੂੰ ਜੇ ਵੇਲ ਤਿਆਰ ਕਰਵਾਉਣੀ ਹੋਵੇ ਤਾਂ ਕਰ ਦੇਵਾਂਗੇ ਜੀ।
ਕਰ ਦਿਓਗੇ, ਹੈ ਨਾ? ਇਹ ਭਾਜੀ ਅਮਰੀਕ ਸਿੰਘ, ਪਿੰਡ ਕਾਹਲਵਾਂ ਤੋਂ, ਏਰੀਆ ਕਰਤਾਰਪੁਰ, ਡਿਸਟ੍ਰਿਕਟ ਜਲੰਧਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਚਲੋ ਕੰਟੈਕਟ ਨੰਬਰ ਆਪਾਂ ਫਾਰਮਰ ਨੂੰ ਦੇ ਦਾਂਗੇ, ਤੇ ਜੇ ਕੋਈ
ਜੀ। ਕਿਸੇ ਨੇ ਤਰਬੂਜ਼ ਦੀ ਵੀ ਕਰਵਾਉਣੀ ਹੋਵੇ, ਉਹ ਵੀ ਕਰ ਦੇਵਾਂਗੇ।
ਤਰਬੂਜ ਦੀ ਵੀ ਕਰ ਦੋਗੇ, ਹੈ ਨਾ?
ਹਾਂਜੀ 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 ਹਾਂਜੀ, ਟਰੇ ਵਿੱਚ ਜੀ।
ਟਰੇਜ ਕਰ ਰਹੇ ਹੋ ਤੁਸੀਂ ਇਹ?
ਟਰੇ
ਠੀਕ, ਇਹ ਇਹਦੀ ਕੁਆਲਿਟੀ ਠੀਕ ਰਹੂਗੀ? ਕੋਈ ਥੱਲੇ ਜੜ ਵਗੈਰਾ ਪੂਰੀ ਆਵੇਗੀ?
ਜੜ ਪੂਰੀ ਆਊਗੀ ਜੀ।
ਹਾਂਜੀ।
ਆ ਦੇਖੋ ਨਾ, ਆਮ ਦੇਖੋ, ਆਮ ਜਿਹੜਾ ਹੁੰਦਾ ਚੌਰਸ ਹੁੰਦਾ ਆ, ਇਹ ਗੋਲ ਆ, ਔਰ ਕਿੰਨੀ ਜਗ੍ਹਾ ਇਹਦੇ ਵਿੱਚ, ਸਪੇਸ ਦੇਖੋ ਕਿੰਨਾ।
ਓਕੇ ਓਕੇ। ਆ ਜੜ ਵਧੀਆ, ਉਹਦੇ ਵਿੱਚ ਗੋਲ ਗੁੱਛਾ ਬਣ ਜਾਏਗਾ, ਹੈ ਨਾ?
ਹਾਂਜੀ, ਸਪੇਸ ਦੇਖੋ, ਗੁੱਛਾ ਬਣੇਗਾ ਇਹਦਾ।
ਠੀਕ ਠੀਕ ਠੀਕ। ਅੱਛਾ, ਕਿਸਾਨ ਦੋਸਤ ਜੇ ਕੋਈ ਡਿਮਾਂਡ ਕਰੇ ਆਪਣੀ ਵੀਡੀਓ ਦੇਖ ਕੇ ਤਾਂ ਉਹਦੀ ਵੇਲ ਤਿਆਰ ਕਰ ਦੋਗੇ, ਹੈ ਨਾ?
ਹਾਂਜੀ, ਇੱਕ ਮੀ ਹਾਂਜੀ
ਚਲੋ ਰੇਟ ਆਪਾਂ ਉਹਨਾਂ ਬਹਿ ਕੇ ਤੈਅ ਕਰ ਲਾਂਗੇ, ਜੇ ਆਪਣਾ ਸੀਡ ਦੇਵੇਗਾ ਉਸ ਹਿਸਾਬ ਨਾਲ, ਤੇ ਜੇ ਆਪਣੇ ਕੋਈ ਸੀਡ ਲੈਣਾ ਚਾਹਵੇਗਾ ਉਸ ਹਿਸਾਬ ਨਾਲ ਹੋ ਜਾਏਗੀ।
ਹਾਂ ਹਾਂਜੀ ਹਾਂਜੀ, ਉਸ ਹਿਸਾਬ ਦੇ ਨਾਲ। ਹਾਂਜੀ,
ਚਲੋ ਠੀਕ ਹੈ ਅਮਰੀਕ ਭਾਜੀ, ਕਰੋ ਤੁਸੀਂ ਤਿਆਰੀ। ਅੱਜ ਤੁਹਾਨੂੰ ਰੋਕਿਆ ਮੈਂ ਚੱਲਦੇ ਕੰਮ ਤੋਂ।
ਤੇ ਚਲੋ ਕਰੋ ਤਿਆਰੀ, ਆਪਾਂ ਹੋਰ ਵੀ ਕਿਸਾਨ ਦੋਸਤਾਂ ਨੂੰ ਇਹ- ਇਹਦੀ ਸੇਵਾ ਮੁਹੱਈਆ ਕਰਾਉਣੀ। ਠੀਕ ਹੈ, ਤੁਸੀਂ ਤਜਰਬੇਕਾਰ ਬੰਦੇ ਹੋ, ਮੇਰੇ ਨਾਲ ਅੱਠ ਦਸ ਸਾਲ ਤੋਂ ਜੁੜੇ ਹੋਏ ਹੋ ਤੇ ਵੇਲ ਵਧੀਆ ਤੁਹਾਡੀ ਹੁੰਦੀ ਹੈ। ਜਿੱਥੇ ਵੀ ਆਪਾਂ ਪਹਿਲੇ ਕੁਝ ਸਾਲਾਂ 'ਚ ਜਿੱਦਾਂ ਆਪਾਂ ਉਹ ਪਿੰਡ ਮਨਿਆਲਾ ਪਿੰਡ ਦਿੱਤਾ ਸੀ, ਤੋਤੀ ਪਿੰਡ ਵੇਲ ਦਿੱਤੀ ਸੀ ਤੇ ਬੰਦਿਆਂ ਨੇ ਵਧੀਆ ਪਸੰਦ ਕਰੀ ਵੀ ਜਿਹੜੀ ਢਾਡੀ ਵੇਲ ਭਰਾਈ ਆ ਉਹ 'ਚ ਮਰਿਆ ਵੇਲ ਬਹੁਤ ਘੱਟ ਨਿਕਲਦੀ।
ਤੋਤੀ ਪਿੰਡ। ਹਾਂਜੀ ਹਾਂਜੀ ਹਾਂਜੀ।
ਖੇਤ 'ਚ ਜਾ ਕੇ ਡੈੱਡ ਹੋਣ ਦੀ ਜਿਹੜੀ ਪਰਸੈਂਟ ਆ, ਦੋ ਪਰਸੈਂਟ ਵੀ ਨਹੀਂ ਹੈਗੀ ਉਹ।
ਇੱਕ ਪਰਸੈਂਟ ਵੀ ਨਹੀਂ ਜੀ, ਦੋ ਪਰਸੈਂਟ ਤਾਂ ਬਹੁਤ ਦੂਰ ਦੀ ਗੱਲ ਆ।
ਹਾਂ, ਇਸ ਚੀਜ਼ ਇਸ ਚੀਜ਼ ਦੀ ਗਰੰਟੀ ਹੈ ਤੋਂ। ਚਲੋ ਫਿਰ ਵੀ ਆਪਾਂ ਕਸ- ਅਹ ਕਹਿੰਦੇ ਆ ਵੀ ਜਦੋਂ ਬੂਟਾ ਤਿਆਰ ਹੁੰਦਾ ਕੋਈ ਨਾ ਕੋਈ ਤਾਂ ਵਿੱਚੋਂ ਡੈਮੇਜ ਹੁੰਦਾ, ਲੇਕਿਨ ਆਮ ਜਿਹੜੀ ਆਪਾਂ ਫਾਰਮ ਤੋਂ ਤਿਆਰ ਕਰਾਉਂਦੇ ਔਰ ਉਹ ਤੁਹਾਡੇ ਤਿਆਰ ਕਰਨ ਦੇ ਵਿੱਚ ਬਹੁਤ ਫਰਕ ਹੈ।
ਹਾਂਜੀ। ਜਿਹੜਾ ਵਿੱਚ ਡੈਮੇਜ ਉਹ ਅਲੱਗ ਗੱਲ ਆ।
ਹਾਂਜੀ।
ਜਿੱਦਾਂ ਮੰਨ ਲਓ ਖੇਤ ਦੇ ਵਿੱਚ ਆਪਾਂ ਲਿਜਾ ਕੇ ਲਾਤੀ ਆ ਤੇ ਉਸ ਤੋਂ ਬਾਅਦ ਚ ਕਹਿ ਦਿੰਦੇ ਕਿ ਜੀ ਬੇਲ ਨੂੰ ਥੱਲਿਓਂ ਕੋਈ ਬਿਮਾਰੀ ਪੈ ਗਈ ਜਾਂ ਕੁਛ ਹੋ ਗਿਆ, ਉਹਦੇ ਨਾਲ ਨਹੀਂ ਡੈਮੇਜ ਹੋਊਗੀ।
ਜੀ। ਜੀ। ਹਾਂ ਜੀ ਜੀ ਜੀ।
ਇਹ ਆ ਕਿ ਜਾਂਦਿਆਂ ਜਿੱਦਾਂ ਹੁਣ ਆਪਾਂ ਬੇਲ ਲਾਈ ਆ, ਤੁਰੰਤ ਉਹਨੂੰ ਪਾਣੀ ਦੇ ਦਿਓ।
ਜੀ। ਓਕੇ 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 ਹਾਂ ਬਿਲਕੁਲ, ਉਹ ਤਾਂ ਚਲੋ ਜ਼ਰੂਰੀ ਆ।
ਹਾਂਜੀ।
ਠੀਕ ਹੈ।
ਪਾਣੀ ਤੋਂ ਬਿਨਾਂ ਮਰ ਜਵੇ ਉਹਦੀ ਨਹੀਂ ਗਰੰਟੀ, ਉੱਦਾਂ ਵੇਲ ਤੁਹਾਡੀ ਇੱਕ ਵੀ ਮਰ ਜਵੇ ਤਾਂ ਆਪਾਂ ਜ਼ਿੰਮੇਵਾਰ ਆ ਉਸ ਵੇਲ ਦੇ ਕਿ ਇਹ ਕਿਉਂ ਮਰ ਗਈ।
ਹਾਂ। ਜ਼ਿੰਮੇਵਾਰ, ਓਕੇ। ਨਹੀਂ, ਉਹ ਕੁਆਲਿਟੀ ਤੁਹਾਡੀ ਬਿਹਤਰ, ਜਿੱਥੇ ਵੀ ਪਿਛਲੇ ਚਾਰ ਕੁ ਸਾਲਾਂ 'ਚ ਤੁਹਾਡੀ ਵੇਲ ਗਈ ਹੈ ਬੰਦਿਆਂ ਖੁਸ਼ ਹੋਏ ਆ, ਤਾਂ ਕਰਕੇ ਹਰ ਸਾਲ ਤੁਹਾਡੇ ਕੋਲ ਆਈਦਾ ਆਪਾਂ। ਨਹੀਂ ਤਾਂ ਫਾਰਮ ਆਪਣੇ ਸਾਹਮਣੇ ਹੀ ਆ ਕਰਤਾਰਪੁਰ ਵਾਲਾ, ਲਗਭਗ ਉਹਦੇ ਲਾਗੇ ਹੀ ਆਪਾਂ ਵੇਲ ਤਿਆਰ ਕਰਦੇ ਹਾਂ।
ਹਾਂਜੀ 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 ਹਾਂਜੀ।
ਠੀਕ ਹੈ ਬਾਈ ਅਮਰੀਕ ਸਿੰਘ ਜੀ, ਧੰਨਵਾਦ ਧੰਨਵਾਦ।